ਸਤਿ ਸ਼੍ਰੀ ਅਕਾਲ। ਅੱਜ ਸਾਡੀ ਗੱਲਬਾਤ ਦਾ ਵਿਸ਼ਾ ਹੈ ਕਿ ਕੀ ਕੋਈ ਵੀ ਇਨਸਾਨ ਜੇ ਜ਼ਿੰਦਗੀ ਦੇ ਕਿਸੇ ਵੀ ਮੁਕਾਮ 'ਤੇ ਹਾਰ ਜਾਂਦਾ ਤਾਂ ਕੀ ਉਹ ਦੁਬਾਰਾ ਨਹੀਂ ਉੱਠ ਸਕਦਾ? ਉੱਠ ਸਕਦਾ। ਕਈ ਵਾਰ ਟੁੱਟ ਕੇ ਵੀ ਬੰਦਾ ਨਵਾਂ ਬਣ ਜਾਂਦਾ। ਜੀਵਨ ਦੇ ਵਿੱਚ ਬਹੁਤ ਸਾਰੇ ਅਜਿਹੇ ਪਲ ਆਉਂਦੇ ਆ ਜਦੋਂ ਸਾਡੇ ਹੌਸਲੇ ਬਿਲਕੁਲ ਟੁੱਟ ਜਾਂਦੇ ਆ, ਸਾਡੇ ਸੁਪਨੇ ਟੁੱਟ ਜਾਂਦੇ ਆ, ਸਾਡੇ ਆਪਣੇ ਵੀ ਬੇਗਾਨੇ ਹੋ ਜਾਂਦੇ ਆ, ਸਾਡਾ ਕੋਈ ਵੀ ਕੰਮ ਨਹੀਂ ਬਣ ਰਿਹਾ ਹੁੰਦਾ। ਅਸੀਂ ਇਹੋ ਜਿਹੀਆਂ ਸਥਿਤੀਆਂ 'ਚੋਂ ਲੰਘ ਰਹੇ ਹੁੰਦੇ ਹਾਂ ਜਿੱਥੇ ਸਾਨੂੰ ਲੱਗਦਾ ਵੀ ਹੁਣ ਸਭ ਕੁਝ ਖਤਮ ਹੋ ਗਿਆ, ਹੁਣ ਸਾਡੇ ਕੋਲ ਕੋਈ ਰਸਤਾ ਨਹੀਂ ਬਚਿਆ। ਉੱਥੇ ਅਸੀਂ ਬਿਲਕੁਲ ਆਪਣੇ ਹਥਿਆਰ ਸੁੱਟ ਦਿੰਦੇ ਹਾਂ। ਪਰ ਅਸਲ ਦੇ ਵਿੱਚ ਇਹ ਸੱਚ ਨਹੀਂ। ਟੁੱਟਣਾ ਕਿਸੇ ਵੀ ਚੀਜ਼ ਦਾ ਹੱਲ ਨਹੀਂ। ਇਹ ਟੁੱਟਣਾ ਤਾਂ ਅੰਤ ਨਹੀਂ ਹੁੰਦਾ, ਸਗੋਂ ਇੱਕ ਨਵੀਂ ਸ਼ੁਰੂਆਤ ਦੀ ਨਿਸ਼ਾਨੀ ਹੁੰਦੀ ਹੈ। ਟੁੱਟ ਕੇ ਅਸੀਂ ਇੱਕ ਨਵੀਂ ਸ਼ੁਰੂਆਤ ਕਰਨ ਲਈ ਅੱਗੇ ਵਧਣਾ ਸ਼ੁਰੂ ਕਰ ਦਿੰਦੇ ਹਾਂ। ਜਿਵੇਂ ਇੱਕ ਘੁਮਿਆਰ ਘੜੇ ਬਣਾਉਣ ਤੋਂ ਪਹਿਲਾਂ ਮਿੱਟੀ ਨੂੰ ਗੁੰਨਦਾ, ਉਹਨੂੰ ਘੁਮਾਉਂਦਾ, ਮਿੱਟੀ ਟੁੱਟਦੀ ਹੈ, ਸਾਰਾ ਕੁਛ ਝੱਲਦੀ ਹੈ, ਫਿਰ ਅਖੀਰ 'ਤੇ ਜਿਹੜੀ ਉਹ ਮਿੱਟੀ ਹੁੰਦੀ ਹੈ ਸੋਹਣੇ ਘੜੇ ਦੇ ਰੂਪ 'ਚ ਬਦਲ ਜਾਂਦੀ ਹੈ, ਜੋ ਕਿ ਬਾਅਦ 'ਚ ਅਸੀਂ ਉਹਦੇ 'ਚ ਪਾਣੀ ਪਾਉਣ ਦੇ ਉਹਨੂੰ ਕੰਮ 'ਚ ਲਿਆਉਂਦੇ ਹਾਂ। ਘੜੇ ਦੀ ਤਰ੍ਹਾਂ ਜਿਵੇਂ ਘੜੇ ਨੂੰ ਆਪਦੀ ਸੋਹਣੀ ਸ਼ਕਲ ਬਣਾਉਣ ਦੇ ਲਈ ਬਹੁਤ ਪੜਾਵਾਂ 'ਚੋਂ ਲੰਘਣਾ ਪੈਂਦਾ, ਉਸੇ ਤਰ੍ਹਾਂ ਸਾਨੂੰ ਵੀ ਸਾਡੀਆਂ ਮੁਸ਼ਕਲਾਂ ਇੱਕ ਨਵੀਂ ਸ਼ਕਲ ਸੂਰਤ ਦਿੰਦੀਆਂ। ਹੀਰਾ ਹੀਰਾ ਬਣਨ ਤੋਂ ਪਹਿਲਾਂ ਕੀ ਹੁੰਦਾ? ਸਿਰਫ ਇੱਕ ਕੋਲਾ ਹੁੰਦਾ। ਉਹ ਕਈ ਸਾਲਾਂ ਤੱਕ ਧਰਤੀ 'ਚ ਦੱਬਿਆ ਰਹਿੰਦਾ, ਦਬਾਅ ਸਹਿੰਦਾ, ਪਰ ਉਸੇ ਦਬਾਅ ਨਾਲ ਹੌਲੀ ਹੌਲੀ ਉਹ ਕੀ ਬਣ ਜਾਂਦਾ? ਚਮਕਦਾਰ ਹੀਰਾ। ਸਾਡੀਆਂ ਮੁਸੀਬਤਾਂ, ਸਾਡੀਆਂ ਮੁਸ਼ਕਲਾਂ ਜਦੋਂ ਸਾਡੇ 'ਤੇ ਲਗਾਤਾਰ ਦਬਾਅ ਪਾ ਰਹੀਆਂ ਤਾਂ ਉਹ ਸਾਨੂੰ ਚਮਕਾਉਣ ਦੀ ਕੋਸ਼ਿਸ਼ ਕਰ ਰਹੀਆਂ। ਉਹ ਮੁਸ਼ਕਲਾਂ ਦੇ ਨਾਲ, ਉਹਨਾਂ ਦਬਾਵਾਂ ਦੇ ਨਾਲ ਅਸੀਂ ਹੌਲੀ ਹੌਲੀ ਮੁ ਚਮਕਣਾ ਸ਼ੁਰੂ ਕਰ ਦਿੰਦੇ ਹਾਂ। ਮੁਸ਼ਕਲਾਂ, ਧੋਖੇ, ਹਾਰ ਬੰਦੇ ਨੂੰ ਬਿਲਕੁਲ ਹਿਲਾ ਕੇ ਰੱਖ ਦਿੰਦੇ ਆ, ਪਰ ਜੇ ਉਹਨਾਂ ਚੀਜ਼ਾਂ ਨੂੰ ਅਸੀਂ ਇੱਕ ਪੋਜ਼ੀਟਿਵ ਤਰੀਕੇ ਨਾਲ ਲਈਏ ਤਾਂ ਉਹ ਚੀਜ਼ਾਂ ਸਾਨੂੰ ਇੱਕ ਵਧੀਆ ਤਜਰਬੇ ਦਿੰਦੀਆਂ, ਜੋ ਸਾਨੂੰ ਮਜ਼ਬੂਤ ਅਤੇ ਨਵਾਂ ਬਣਾਉਣ ਦੇ ਵਿੱਚ ਮਦਦ ਕਰਦੀਆਂ। ਯਾਦ ਰੱਖੋ ਕਿ ਤੁਸੀਂ ਟੁੱਟੇ ਹੋ ਸਕਦੇ ਹੋ ਪਰ ਮੁੱਕੇ ਨਹੀਂ। ਟੁੱਟਣ ਤੋਂ ਬਾਅਦ ਇੱਕ ਨਵਾਂ ਜਨਮ ਹੁੰਦਾ, ਪਰ ਸਾਡੀ ਕੋਸ਼ਿਸ਼ ਹੋਵੇ ਉਹ ਨਵੇਂ ਜਨਮ 'ਚ ਆਉਣ ਦੀ। ਅਸੀਂ ਹਾਰ ਕੇ ਨਹੀਂ ਬੈਠਣਾ, ਅਸੀਂ ਦੁਬਾਰਾ ਖੜ੍ਹੇ ਹੋਣਾ, ਹਾਲਾਤਾਂ ਦਾ ਮੁਕਾਬਲਾ ਕਰਨਾ, ਠੀਕ ਹੈ। ਤੁਹਾਡੀ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਟੁੱਟਣ ਤੋਂ ਬਾਅਦ ਤੁਸੀਂ ਇੱਕ ਨਵੀਂ ਸ਼ੁਰੂਆਤ ਕਰਨੀ ਹੈ।
ਭਾਵੇਂ ਤੁਹਾਡਾ ਹੌਸਲਾ ਜ਼ੀਰੋ ਲੈਵਲ 'ਤੇ ਆ ਗਿਆ, ਪਰ ਤੁਸੀਂ ਇਹਨੂੰ ਹੌਲੀ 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 ਕੋਸ਼ਿਸ਼ ਕਰਦੇ ਜਾਣਾ ਅਤੇ ਕਦੇ ਨਾ ਕਦੇ ਤੁਸੀਂ ਉਹਦਾ ਸੌ ਪਰਸੈਂਟ ਪ੍ਰਾਪਤ ਕਰ ਲਓਗੇ। ਉਮੀਦ ਕਰਦੀ ਹਾਂ ਵੀ ਤੁਸੀਂ ਆਪਦੀ ਜ਼ਿੰਦਗੀ ਤੋਂ ਕਦੇ ਵੀ ਨਿਰਾਸ਼ ਨਹੀਂ ਹੋਵੋਗੇ ਅਤੇ ਕੋਸ਼ਿਸ਼ ਕਰੋਗੇ ਅੱਗੇ ਵਧਣ ਦੀ। ਧੰਨਵਾਦ।